ਰਾਤ ਕਿੱਥੇ ਗਿਆ ਸੀ ਵੇ? ਅੱਧੀ ਰਾਤ ਕਰਕੇ ਘਰੇ ਵੜਿਆ।
ਉਹ ਰਾਤ ਦਾ ਮੰਮੀ ਮੈਂ ਗਾਣਾ ਕਰਨ ਗਿਆ ਸੀਗਾ। ਹੁਣ ਆਪਾਂ ਗਾਣੇ ਗੂਣੇ ਕਰਦੇ ਆਂ, ਫਿਰ ਆਪਾਂ ਖਾੜੇ ਲਾਇਆ ਕਰਾਂਗੇ।
ਨਾ ਤੂੰ ਤਾਂ ਹੈਗਾ ਨਾ ਕੁਲਦੀਪ ਮਾਣਕ, ਜਿਹੜਾ ਵੀ ਤੂੰ ਖਾੜੇ ਲਾਉਣ ਵਾਲਾ ਆ ਗਿਆ। ਜਿਹੜਾ ਮੈਂ ਪੇਕਿਆਂ ਦੇ ਘਰੇ ਸਰਦਾਰੀ ਕਰਿਆ ਹੀ ਕਰਿਆ ਹੀ।
ਪੜ੍ਹੀ ਤਾਂ ਹੈ ਨਹੀਂ।
ਚੱਲ ਪੜ੍ਹਨ ਨੂੰ ਕੀ ਆ, ਧੰਦੇ ਤਾਂ ਸਿੱਖੀ ਆ ਨਾ।
ਹਾਂ, ਆ ਚਾਹ 'ਚ ਪੂਰਾ ਦੁੱਧ ਤਾਂ ਪਾ ਦਿਆ ਕਰ, ਨਹੀਂ ਮੇਰੇ ਵਾਲੀ ਨੇ ਪਤਾ ਕਿਹੜਾ ਗਾਣਾ ਗਾਉਣ ਲੱਗ ਜਾਣਾ। ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਸਰੋਂ ਦੇ ਸਾਗ ਵਿੱਚ ਮੈਂ। ਕੋਈ ਗੱਲ ਨਹੀਂ, ਇੱਕ ਦਿਨ ਆਊਗਾ, ਦੇਖੀ ਜਾਈ, ਲੋਕ ਸੁਣਿਆ ਕਰਨਗੇ ਤੇਰੇ ਪੁੱਤ ਨੂੰ।
ਦੇਖ ਲੂੰਗੀ।
ਐ ਮੂੰਹ ਬਣਾਈ ਫਿਰਦੀ ਜਿਵੇਂ ਮਰਾਸੀ ਦੀ ਨੂੰਹ ਭੱਜ ਗਈ ਹੁੰਦੀ ਐ।
ਰਾਤ ਕਿੱਥੇ ਗਿਆ ਸੀ ਵੇ? ਅੱਧੀ ਰਾਤ ਕਰਕੇ ਘਰੇ ਵੜਿਆ।
ਉਹ ਰਾਤ ਦਾ ਮੰਮੀ ਮੈਂ ਗਾਣਾ ਕਰਨ ਗਿਆ ਸੀਗਾ। ਹੁਣ ਆਪਾਂ ਗਾਣੇ ਗੂਣੇ ਕਰਦੇ ਆਂ, ਫਿਰ ਆਪਾਂ ਖਾੜੇ ਲਾਇਆ ਕਰਾਂਗੇ।
ਨਾ ਤੂੰ ਤਾਂ ਹੈਗਾ ਨਾ ਕੁਲਦੀਪ ਮਾਣਕ, ਜਿਹੜਾ ਵੀ ਤੂੰ ਖਾੜੇ ਲਾਉਣ ਵਾਲਾ ਆ ਗਿਆ। ਅੱਗੇ ਤਾਂ ਇੰਨਾ ਪੈਸਾ ਲੱਖੋ ਲੱਖ ਖਰਾਬ ਕਰਤਾ, ਹੁਣ ਤੈਨੂੰ ਖਾੜੇ ਸੁੱਝਣ ਲੱਗ ਗਏ। ਉਦੋਂ ਦਾ ਤਾਂ ਅੱਜ ਨੂੰ ਸੋਨੇ ਦੀ ਕੰਧ ਬਣਾ ਲੈਂਦਾ, ਭਾਵੇਂ 10 ਕਿੱਲੇ ਲੈ ਲੈਂਦਾ, ਜਿਹੜੇ ਇੰਨਾ ਪੈਸਾ ਖਰਾਬ ਕੀਤਾ ਉਹ।
ਉਹ ਕਿਸਮਤ ਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਚਮਕ ਜਣੀ ਆ।
ਹਾਂ ਹਾਂ, ਚਮਕ ਜਾਣੀ ਆ ਹੁਣ ਤੇਰੀ ਕਿਸਮਤ। ਹੁਣ ਅੱਧੀ ਅੱਧੀ ਰਾਤ ਕਰਕੇ ਘਰੇ ਵੜਦਾ, ਨਾ ਸ਼ਰਮ ਨੀ ਮੰਨਦਾ ਵੀ ਪਿਓ ਗਾਲਾਂ ਕੱਢਦਾ ਕਈ।
ਆ ਉਹਦਾ ਯਾਰ ਤੂੰ ਮੈਨੂੰ ਹੌਸਲਾ ਦਿਆ ਕਰ
ਹੌਸਲਾ ਦਿਆ ਕਰ, ਟਾਈਮ ਨਾਲ ਘਰੇ ਆਵੇਂ, ਫੇਰ ਹੌਸਲਾ ਹੁੰਦਾ।
ਜੇ ਹੁਣ ਆਪਣੇ ਖਾੜੇ ਲੱਗਣ ਲੱਗੇ, ਗਾਣੇ ਚੱਲ ਗਏ ਦੋ ਚਾਰ, ਰੰਗ ਬੰਨਿਆ ਜਾਣਾ।
ਹਾਂ ਹਾਂ, ਅੱਛਾ, ਫੇਰ ਤਾਂ ਜ਼ਮੀਨ ਲੈ ਲਾਂਗੇ ਹੋਰ 2-4 ਕਿੱਲੇ।
ਹਾਂ, ਉਹ ਜ਼ਮੀਨਾਂ ਜਮੂਨਾਂ ਇੱਥੇ ਹੀ ਰਹਿ ਜਾਣਗੀਆਂ।
ਹਾਂ,
ਸੋਚ ਵੱਡੀ ਰੱਖੋ, ਵੱਡੀ।
ਵੱਡੀ ਕਾਹਦੀ ਸੋਚ ਐ ਤੂੰ? ਵੱਡੀ ਕਾਹਦੀ ਸੋਚ ਰੱਖਣੀ ਆ?
ਹਾਂ, ਐਵੇਂ ਜ਼ਮੀਨਾਂ ਲੈ ਲਈਆਂ, ਆਦਾ ਬਾ ਤੇਰੇ ਤਾਂ ਇਕੱਲੇ ਹੀ ਨਹੀਂ ਲੋਟ ਆਉਂਦੇਗੇ।
ਨਾ ਮੇਰੇ ਨਹੀਂ ਆਉਂਦੇ।
ਆਹ ਕਰ ਲਾਂਗੇ, ਆਹ ਕਰ ਲਾਂਗੇ, ਤੂੰ ਉਹ ਵੱਡਾ ਸੋਚਿਆ ਕਰ।
ਵੱਡਾ ਸੋਚਿਆ ਕੀ, ਇੰਨਾ ਪੈਸਾ ਖਰਾਬ ਕਰਤਾ ਮੇਰਾ।
ਤੂੰ ਕਹ ਆਪਾਂ ਦਾਨ ਕਰਿਆ ਕਰਾਂਗੇ, ਜੇ ਆਪਾਂ ਦਾਨ ਕਰਾਂਗੇ ਫੇਰ ਪੈਸੇ ਆਉਣਗੇ।
ਹਾਂ, ਲਾ ਦਾਨ ਤੂੰ ਦਾਨ ਤੱਕ ਹੋਰ ਕੀ ਦਾਨ ਕਰਨਾ? ਲੱਖੋ ਲੱਖ ਤਾਂ ਦਾਨ ਕਰਤਾ।
ਉਹ ਤਾਂ ਮੇਰੇ ਤੇ ਲੱਗੇ।
ਹਾਂ, ਫਿਰ ਤੇਰੇ ਤੇ ਲਾ ਕੇ ਦਾਨ ਹੀ ਕੀਤਾ ਤੂੰ ਵੀ ਕਿਸੇ ਕੰਜਰ ਨੂੰ।
ਹਾਂ ਕੀ
ਤੂੰ ਕਿਹੜਾ ਇੱਥੇ ਸੋਨੇ ਦਾ ਹਾਰ ਕਰਾਤਾ?
ਕੋਈ ਨਾ, ਉਹ ਕਹਿੰਦੇ ਵੀ ਮਿਹਨਤ ਨਹੀਂ ਛੱਡਣੀ ਚਾਹੀਦੀ। ਪੈਸੇ ਦਾ ਕੀ, ਇਹ ਤਾਂ ਹੱਥਾਂ ਦੀ ਮੈਲ ਆ, ਇਹ ਤਾਂ ਆਉਂਦਾ ਜਾਂਦਾ ਰਹਿੰਦਾ।
ਤੁਹਾਨੂੰ ਨੀ ਨਾ ਦੁੱਖ, ਸਾਨੂੰ ਦੁੱਖ, ਮਾਂ ਪਿਓ ਨੂੰ ਦੁੱਖ ਹੁੰਦਾ ਜਿਹੜਾ ਬਣਾਉਂਦਾ।
ਉਹ ਕੋਈ ਨਾ,
ਕਿਵੇਂ ਬਣਦੇ ਆ, ਲਹੂਆਂ ਦੀ ਘੁੱਟਾਂ ਨਾਲ ਪੈਸਾ ਬਣਦਾ।
ਉਹ ਕਾਮਯਾਬ ਵੀ ਹੋਵਾਂਗੇ, ਮਿਹਨਤ ਨਹੀਂ ਛੱਡਣੀ ਆਪਾਂ, ਕੋਈ ਗੱਲ ਨਹੀਂ।
ਹਾਂ, ਸੱਪਾਂ ਦੀਆਂ ਸਿਰੀਆਂ ਵੱਧ ਕੇ ਪੈਸਾ ਬਣਦਾ।
ਉਹ ਬਣਦਾ ਤਾਂ ਹੈਗਾ, ਮੰਨਦਾ ਤੇਰੀ ਗੱਲ ਮੈਂ।
ਹਾਂ,
ਕੋਈ ਗੱਲ ਨਹੀਂ, ਇੱਕ ਦਿਨ ਆਊਗਾ, ਦੇਖੀ ਜਾਈ, ਲੋਕ ਸੁਣਿਆ ਕਰਨਗੇ ਤੇਰੇ ਪੁੱਤ ਨੂੰ।
ਦੇਖ ਲੂੰਗੀ। ਚਲੋ ਠੀਕ ਆ, ਦੇਖ ਲੂੰਗੀ।
ਹਾਂ, ਤੇਰੇ ਪੁੱਤ ਦੇ ਗਾਣਿਆਂ ਤੇ ਨੱਚਿਆ ਕਰਨਗੇ।
ਅੱਛਾ, ਦੇਖ ਲੂੰਗੀ।
ਹਾਂ, ਇੱਕ ਦਿਨ ਆਊਗਾ, ਦੇਖੀ ਜਾਈ।
ਚਲ ਦੇਖ ਲੈਂਦੇ ਆ।
ਮਿਹਨਤ ਤਾਂ ਜਾਰੀ ਆ, ਮਿਹਨਤ ਕਰਨੀ ਚਾਹੀਦੀ ਆ।
ਮੈਂ ਤਾਂ ਇਹ ਤਾਂ ਦਸਾਂ ਨਹੁੰਆਂ ਦੀ ਕਮਾਈ ਕਰੋ।
ਹਾਂ, ਹੁਣ ਦਸਾਂ ਨੌਹਾਂ ਦੀ ਕਮਾਈ ਹੋਈ ਕਰਦੇ ਆ, ਜਦੋਂ ਆਪ ਲਾਵਾਂਗੇ ਫਿਰ ਉਹਦਾ ਪਤਾ ਵੀ ਹੋਊਗਾ ਵੀ ਹਾਂ ਇੰਨੇ ਇੱਥੇ ਲਾਉਣੇ, ਇੰਨੇ ਇੱਥੇ ਲਾਉਣੇ ਆ। ਜਦੋਂ ਥੋਥੋਂ ਲੈਂਦੇ ਜਦੋਂ ਤਾਂ ਅੰਨੇ ਬਾਹਰ ਆਏ ਆ। ਸਹੀ ਗੱਲ ਆ, ਗੱਲ ਤਾਂ ਤੇਰੀ ਨਾਲ ਮੈਂ ਸਹਿਮਤ ਆ, ਬਹੁਤ ਪੈਸੇ ਖਰਾਬ ਕੀਤੇ ਆ ਮੈਂ।
ਹਾਂ,
ਹੁਣ ਜਦੋਂ ਆਪ ਕਮਾਉਣੇ ਪੈਂਦੇ ਆ, ਆਪ ਲਾਉਣੇ ਆ, ਉਦੋਂ ਫਿਰ ਐਂ ਹੱਥ ਘੁੱਟਦੇ ਆ, ਨਹੀਂ ਇੱਥੇ ਇੰਨੇ ਕੀ ਲਾ ਲਈਏ ਯਾਰ, ਇੱਥੇ ਇੰਨੇ ਕੀ ਲਾ ਲਈਏ।
ਦਰਦ ਹੁੰਦਾ।
ਦਰਦ ਹੁੰਦਾ। ਆਪਦੇ ਪੈਸੇ ਲਾ ਕੇ ਕਮਾ ਕੇ ਲਾਉਣ ਦਾ ਚਲੋ ਸਵਾਦ ਤਾਂ ਵੱਖਰਾ ਹੁੰਦਾ, ਪਰ ਉਹਦਾ ਐਂ ਆ ਵੀ ਬੰਦਾ ਘੁੱਟ ਘੁੱਟ ਕੇ ਚੱਲਦਾ, ਉਹਨੂੰ ਪਤਾ ਵੀ ਇੱਥੋਂ ਪੈਸਾ ਬਣਦਾ ਕਿਵੇਂ ਆ। ਹੁਣ ਪਤਾ ਲੱਗ ਗਿਆ।
ਹਾਂ, ਜਦੋਂ ਬਾਪੂ ਦੀ ਕਮਾਈ ਸੀ ਉਦੋਂ ਕੋਈ ਪਤਾ ਨਹੀਂ।
ਹਾਂ, ਨਹੀਂ ਕੋਈ ਨਾ, ਹੋਵਾਂਗੇ ਕਾਮਯਾਬ, ਦੇਖੀ ਚੱਲ। ਹੁਣ ਬਾਬਾ ਰੱਖੇ ਸੁੱਖ, ਗਾਣੇ ਆਈ ਆਉਣੇ ਆ ਲੈਣੋਂ ਪਾਰ, ਗਾਣੇ ਕਰੀ ਜਾਂਦੇ ਆ ਹੁਣ ਆਪਾਂ।
ਦੇਖ ਲੈਣੀ ਆ।
ਹਾਂ, ਤੈਨੂੰ ਵੀ ਸਰਪ੍ਰਾਈਜ਼ ਹੀ ਦੇਣਾ, ਤੈਨੂੰ ਕਿਹੜਾ ਦੱਸਣਾ, ਤੈਨੂੰ ਤਾਂ ਉਦੋਂ ਹੀ ਦੱਸਣਾ ਵੀ ਆਹ ਫੜ ਪੋਸਟਰ ਤੇਰੇ ਪੁੱਤ ਦਾ, ਤੇ ਐਂ ਜੇ ਕਰਕੇ ਬੋਲ ਕੇ ਪਾ ਦੇ ਵੀ ਅੱਜ ਆਪਣਾ ਗਾਣਾ ਆਉਣਾ, ਸ਼ੇਅਰ ਕਰ ਦਿਓ, ਠੀਕ ਆ? ਹਾਂ, ਉਹ ਤਾਂ ਐ ਮੂੰਹ ਬਣਾਈ ਫਿਰਦੀ ਜਿਵੇਂ ਮਰਾਸੀ ਦੀ ਨੂੰਹ ਭੱਜ ਗਈ ਹੁੰਦੀ ਐ।
ਕਿਉਂ, ਮੈਂ ਹੋਰ ਕੀ ਕਰਨਾ ਮੂੰਹ?
ਤੂੰ ਖੁਸ਼ ਨਹੀਂ ਹੁੰਦੀ ਗੀ?
ਮੈਂ ਤਾਂ ਪੂਰੀ ਖੁਸ਼ ਹਾਂ, ਬਾਗੋ ਬਾਗ ਆ।
ਆਹੋ ਲੈ, ਅਜੇ ਨਹੀਂ।
ਮੈਨੂੰ ਦੁੱਖ ਆਈਂ ਆਉਂਦਾ ਵੀ ਇੰਨਾ ਪੈਸਾ ਖਰਾਬ
ਉਹ ਕੋਈ ਨਾ, ਪੱਲੇ ਪਾਊਗੀ ਮਿਹਨਤ ਯਾਰ।
ਮੈਨੂੰ ਨਹੀਂ, ਮੈਨੂੰ ਕੋਈ ਨਹੀਂ ਆਉਂਦਾ।
ਮਿਹਨਤ ਕਦੇ ਫਜ਼ੂਲ ਨਹੀਂ ਜਾਂਦੀ ਹੁੰਦੀ, ਬਸ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ, ਇੱਕ ਦਿਨ ਆਉਂਦਾ ਹੀ ਆ। ਜਦੋਂ ਕਹਿੰਦਾ ਵੀ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਐ, ਆਪਣੀ ਵੀ ਸੁਣੀ ਜਾਊਗੀ, ਕੋਈ ਗੱਲ ਨਹੀਂ।
ਸੁਣੀ ਜਾਣੀ ਆ ਹੁਣ।
ਹਾਂ, ਬਾਬਾ ਰੱਖੇ ਸੁੱਖ।
ਅਸੀਂ ਸੁਣਿਆ ਜਾਣਾ, ਬਾਬੇ ਨੇ ਕਰਨਾ।
ਹੁਣ ਆਪਾਂ ਨੂੰ ਆਹ ਕਿਹੜਾ ਚੇਤੇ ਸੀਗੇ ਵੀ ਆਪਾਂ ਇੱਧਰਲੇ ਪਾਸੇ ਤੁਰ ਪੈਣਾ ਆ, ਬਲੌਗਾਂ ਬਲੂਗਾਂ ਦਾ ਕਿਹੜਾ ਆਪਾਂ ਨੂੰ ਚੇਤੇ ਸੀਗਾ, ਨਾ ਆਪਾਂ ਨੂੰ ਬਣਾਉਣੇ ਆਉਂਦੇ ਸੀ। ਆਪਾਂ ਤਾਂ ਉਹੀ ਆ ਕਲੋਲਾਂ ਜੀਆਂ ਕਰਦੇ ਕਰਦੇ, ਚੱਲ ਵਧੀਆ ਆਪਾਂ ਨੂੰ ਸਪੋਰਟ ਕਰਦੇ ਆ ਸਾਰੇ, ਇਹਨਾਂ ਦੇ ਸਿਰ ਤੇ ਹੀ ਆ ਲੋਕਾਂ ਦੇ, ਆਪਾਂ ਨੂੰ ਕੋਈ ਨਹੀਂ ਜਾਣਦਾ। ਜੇ ਇਹ ਦੇਖਦੇ ਆ ਤਾਂ ਆਪਾਂ ਨੂੰ ਚਾਰ ਬੰਦੇ ਜਾਣਦੇ ਆ।
ਇਹ ਤਾਂ ਝੂਠ ਨਹੀਂ, ਇਹ ਤਾਂ ਸੱਚ ਆ।
ਸਹੀ ਗੱਲ ਆ, ਇਹਨਾਂ ਦਾ ਆਪਾਂ ਸਦਾ ਸਾਰਿਆਂ ਦਾ ਸਤਿਕਾਰ ਕਰੋ।
ਕਰਦੀ ਆ, ਮੈਂ ਤਾਂ ਫੁੱਲ ਕਰਦੀ ਆ।
ਹਾਂ, ਜਿਨ੍ਹਾਂ ਦੇ ਕਰਕੇ ਆਪਾਂ ਨੂੰ ਚਾਰ ਬੰਦੇ ਜਾਣਦੇ ਆ, ਇਹਨਾਂ ਕਰਕੇ ਹੀ ਜਾਣਦੇ ਆ, ਨਹੀਂ ਕੌਣ ਜਾਣਦਾ ਤੈਨੂੰ ਮੈਨੂੰ ਮੰਮੀ?
ਨਾ, ਨਾ, ਨਾ।
ਇਹਨਾਂ ਦੇ ਕਰਕੇ ਹੀ ਹੁਣ ਆਪਣੇ ਖਾੜੇ ਚੱਲਿਆ ਕਰਨਗੇ, ਬਾਬਾ ਸੁੱਖ ਰੱਖੇ ਨਾ। ਹੁਣ ਐਤਕੀ ਆਪਾਂ ਵਿਹਲੇ ਨਹੀਂ ਰਹਿਣਾ, ਆਹ ਸੀਜ਼ਨ ਸੁੱਕਾ ਨਹੀਂ ਜਾਣਾ। ਸਾਰੇ ਲਾਂਬੇ ਲੂੰਬੇ ਲਾ ਦੇਣੇ ਆ ਤੇਰੇ, ਜਿਹੜੇ ਪੈਸੇ ਲੱਗੇ ਨਾ ਮੈਂ ਸਾਰੇ ਮੋੜ ਦੇਣੇ ਆ ਤੇਰੇ, ਜਦੋਂ ਮੇਰੇ ਖਾੜੇ ਲੱਗਣ ਲੱਗ ਗਏ।
ਫਿਰ ਤਾਂ ਕਹੂੰ ਮੇਰਾ ਸੂਰਮਾ ਪੁੱਤ ਆ।
ਹਾਂ, ਨਹੀਂ ਹੁਣ ਨਹੀਂ ਕਹਿੰਦੀ ਸੂਰਮਾ?
ਹੁਣ ਤਾਂ ਕਹਿੰਦੀ ਆ, ਹੁਣ ਤਾਂ ਕਹਿੰਦੀ।
ਹਾਂ, ਆਪ ਤੋਂ ਤਾਂ ਹੀ ਹੁਣ ਮਾਨ ਰੱਖਣ ਨੂੰ, ਹੁਣ ਤੇ ਕਹਿੰਦੀ ਆ, ਹੁਣ ਤੇ ਕਹਿੰਦੀ।
ਹੁਣ ਤਾਂ ਕਹਿੰਦੀ ਆ, ਸੂਰਮਾ ਪੁੱਤ ਵਾ।
ਫਿਰ ਆਪਾਂ ਇੱਕ ਹੋਰ ਵੱਡੀ ਗੱਡੀ ਲਵਾਂਗੇ।
ਹਾਂ, ਸੂਰਮਾ ਪੁੱਤ ਆ ਮੇਰਾ।
ਹਾਂ, ਫਿਰ ਆਪਾਂ ਇੱਕ ਡੈਡੀ ਨੂੰ ਜੀਪ ਵੀ ਲੈ ਕੇ ਦੇਣੀ ਆ ਹਜੇ। ਉਹ ਐਤਕੀ ਲੈ ਹੀ ਦੇਣੀ ਆ ਆਪਾਂ ਬਾਪੂ ਨੂੰ ਜੀਪ।
ਲੋਕੀ ਕਹਿਣਗੇ ਇਹੋ ਜਿਹੀਆਂ ਮਾਵਾਂ ਹੋਣ ਕਰਮਾਂ ਵਾਲੀਆਂ ਜਿਹੜੇ ਸੂਰਮੇ ਪੁੱਤ ਜੰਮਦੇ ਆ।
ਹਾਂ।
ਕਹਿੰਦੇ ਨਹੀਂ।
ਆਪਾਂ ਤਾਂ ਕਾਹਦੇ ਸੂਰਮੇ ਆ, ਆਪਾਂ ਤਾਂ ਸੂਰਮਿਆਂ ਦੇ ਪੈਰਾਂ ਵਰਗੇ ਵੀ ਨਹੀਂ।
ਨਾ ਹੋਈਏ ਆਹ ਤਾਂ।
ਹਾਂ ਵੀ ਐਂ ਆ ਵੀ ਚੱਲ ਮਾਂ ਪਿਓ ਦੀ ਨਿਗਾਹ 'ਚ ਸਹੀ ਆ, ਮਾਂ ਪਿਓ ਲਈ ਫਿਰ ਸੂਰਮੇ ਹੀ ਆ।
ਇਹਨੂੰ 3 ਦਿਨ ਹੋ ਗਏ ਨਾ ਅੰਦਰ ਪਏ ਨੂੰ, ਦੇ ਦਾ ਗਾਰੇ ਵਰਗਾ ਪਿਆ ਏ।
ਹੈਂ? ਚਲੋ ਕੋਈ ਨਾ।
ਹਾਂ, ਕੋਈ ਦਾ ਮਤਲਬ ਕੀ?
ਸੌਰੀ।
ਸੋ ਸੌਰੀ ਮੈਮ, ਤੁਸੀਂ ਰੋਟੀ ਦੇ ਦਿਓ ਸਾਨੂੰ।
ਸੁੱਕਣਾ ਤਾਂ ਪਾਵੋ ਉਹਨੂੰ।
ਉਹ ਚੇਤਾ ਭੁੱਲ ਗਿਆ।
ਰੋਜ਼ ਹੀ ਚੇਤਾ ਭੁੱਲ ਜਾਂਦਾ।
ਹੋਰ ਕੀ ਆ?
ਜਾਂ ਨਹਾਉਂਦਾ ਨਹੀਂ ਚੇਤਾ ਭੁੱਲਦਾ।
ਨਹਾਉਣਾ ਤਾਂ
ਕੱਢ ਕੇ ਬਾਹਰ ਰੋਜ਼ ਹੀ ਬੰਦਾ ਪਾਵੇ।
ਠੀਕ ਆ ਜੀ।
ਹਾਂ।
ਲਿਆਓ ਰੋਟੀ ਦੇ ਦਿਓ ਜੀ। ਸਰੋਂ ਦੇ ਸਾਗ ਵਿੱਚ ਮੈਂ ਘਿਓ ਹੀ ਘਿਓ ਪਾਈ ਜਾਵਾਂ, ਕਣਕ ਦੀਆਂ ਰੋਟੀਆਂ ਨੂੰ ਬਿਨਾਂ ਗਿਣੇ ਖਾਈ ਜਾਵਾਂ, ਲੱਸੀ ਨਾਲ ਗਲਾਸ ਫੁੱਲ ਬੰਨਿਆ ਸਵਾਦ ਹੋਵੇ, ਹਰੀਆਂ ਮਿਰਚਾਂ ਵੀ ਦੇ ਦੇ ਮੈਨੂੰ ਦੋ ਚਾਰ ਮੰਮੀਏ। ਹਰੀਆਂ ਮਿਰਚਾਂ ਲੈ, ਮਿਰਚਾਂ ਤਾਂ ਆਇਆ ਜਿਵੇਂ ਜੂਸ ਕੱਢਿਆ ਹੁੰਦਾ ਇਹਨਾਂ ਦਾ। ਉਹ ਪੂਰਾ ਵਧੀਆ ਦੇ ਦੇ।
ਵਧੀਆ ਤੇ ਚੁਣ ਕੇ ਲਿਆਈਆਂ ਨਾ।
ਲਾ, ਇਹੋ ਜਿਹੀਆਂ ਲੈ ਕੇ ਆਈਆਂ ਚੁਣ ਕੇ ਵੀ, ਮਰੀਆਂ ਜਿਹੀਆਂ।
ਹੋਰ।
ਨਾ, ਇੰਨੀਆਂ ਲੰਮੀਆਂ ਲੰਮੀਆਂ ਮਿਰਚਾਂ ਪਈਆਂ ਹਰੀਆਂ, ਉਹ ਲਿਆ ਦੇ ਯਾਰ।
ਕਿੱਥੇ ਆ ਉਹ?
ਉਹ ਵਿੱਚ ਪਈਆਂ ਚਿੱਟੇ ਲਿਫਾਫੇ ਦੇ। ਆਹ ਰੋਟੀ ਦਾ ਸਵਾਦ ਹੀ ਖਰਾਬ ਕਰਤਾ ਸਾਰੀ ਦਾ। ਹਾਂ, ਮਾਨ ਸਾਹਿਬ ਦਾ ਇੰਨਾ ਸੋਹਣਾ ਗਾਣਾ ਚੱਕਿਆ ਸੀ ਮੈਂ ਸੁਰਾਂ ਨਾਲ, ਉਹ ਵੀ ਤੂੰ ਸਾਰਾ ਖਰਾਬ ਕਰਤਾ। ਛੇਤੀ ਲਿਆ ਦੇ, ਆ ਮੱਖੀਆਂ ਫਿਰਦੀਆਂ, ਲੱਸੀ 'ਚ ਨਾ ਪੈ ਜਾਣ ਕਿਤੇ। ਹਾਂ, ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਹੈਗੀਆਂ, ਮੰਨਦੀ ਨਹੀਂ ਨਾ ਹੁੰਦੀ ਇੱਕ ਤਾਂ ਸੀਨੀਅਰ ਬੰਦੇ ਦੀ। ਹਾਂ, ਆਹ ਲੈ ਕੇ ਦਿੱਤੀਆਂ ਨਾ ਗੱਡਰ ਮਿਰਚਾਂ। ਇਹ ਆ ਮਿਰਚਾਂ ਜਿਵੇਂ ਹੁਣੀ ਤੋੜ ਕੇ ਲੈ ਕੇ ਆਈ ਹੁੰਨੀ ਆ। ਪਤਾ ਹੀ ਨਹੀਂ ਲੱਗਦਾ ਵੀ ਘਰੇ ਕਿਹੜੀ ਚੀਜ਼ ਹੈਗੀ ਆ, ਵੀ ਕਿਹੜੀ ਚੀਜ਼ ਹੈਗੀ ਆ ਘਰੇ, ਕਿਹੜੀ ਚੀਜ਼ ਹੈ ਨਹੀਂ। ਦੇਖਣਾ ਹੀ ਨਹੀਂ ਜਦੋਂ ਯਾਰ, ਚੀਜ਼ਾਂ ਵੇਸਟ ਕਰੀ ਜਾਣੀਆਂ ਇਹਨੇ। ਤਾਂ ਹੀ ਤਾਂ ਡੈਡੀ ਗਾਲਾਂ ਕੱਢਦਾ, ਉਹ ਕਹਿੰਦਾ ਚੀਜ਼ਾਂ ਪਈਆਂ ਪਈਆਂ ਫਰਿੱਜ 'ਚ ਸੁੱਕ ਜਾਂਦੀਆਂ, ਇਹਨੂੰ ਪਤਾ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ ਕਿਹੜੀ ਚੀਜ਼ ਪਈ ਆ, ਉਹੀ ਰੌਲਾ ਪਾਈ ਜਾਊ, ਉਹ ਸਬਜ਼ੀ ਲੈ ਲਓ, ਉਹ ਸਬਜ਼ੀ ਲੈ ਲਓ। ਜਿਹੜੀ ਘਰੇ ਪਈ ਆ, ਉਹ ਦੇਖਣੀ ਨਹੀਂ ਚੀਜ਼। ਹਾਂ।
ਚਾਹ ਤਾਂ ਨਹੀਂ ਪੀਣੀ ਤੈਂ?
ਕਿਉਂ, ਚਾਹ ਪੀਊਂਗਾ, ਮੇਰਾ ਕਿਤੇ ਮੂੰਹ ਮਾਰਿਆ ਵਾ? ਚਾਹ ਪੀਵਾਂਗੇ ਜੱਟ, ਲੱਸੀ ਤੋਂ ਦੀ ਚਾਹ ਪੀਣਗੇ। ਚਾਹ ਹੀ ਆ, ਚਾਹ ਹੀ ਆ, ਪੀਵਾਂਗੇ। ਦੁੱਧ ਵੱਧ ਪਾ ਲਈਂ, ਕਾਲੀ ਜੀ ਬਣਾ ਲੈਣੀ ਹੁੰਨੀ ਆ, ਕਿਰਸ ਕਰ ਦਿੰਨੀ ਆ ਦੁੱਧ ਦੀ।
ਮੈਂ ਪੱਤੀ ਵੱਧ ਪਾਈ, ਦੁੱਧ ਤਾਂ ਓਨਾ ਹੀ ਪਾਉਣੀ ਹੁੰਨੀ ਆ।
ਹਾਂ।
ਪੱਤੀ ਵੱਧ ਪਾਈ।
ਪਰ ਪੱਤੀ ਘੱਟ ਪਾਇਆ ਕਰ, ਬੰਦੇ ਨੂੰ ਭੁਲੇਖਾ ਪੈ ਜਾਂਦਾ ਵੀ ਕਦੇ ਦੁੱਧ ਨਹੀਂ ਪਾਇਆ ਚਾਹ 'ਚ। ਚਿੱਟਾ ਚਿੱਟਾ ਤੇਰਾ ਦੁੱਧ ਵਰਗਾ ਮੁੰਡਾ, ਚਾਹ ਤੂੰ ਕਾਲੀ ਪਿਆ ਦਿੰਨੀ ਆ ਮੈਨੂੰ, ਹੈਂ। ਐਵੇਂ ਮੇਰੇ ਸਹੁਰੇ ਕੀ ਕਹਿਣਗੇ, ਮੁੰਡਾ ਕਾਲਾ ਕਰਤਾ। ਆ ਚਾਹ 'ਚ ਪੂਰਾ ਦੁੱਧ ਤਾਂ ਪਾ ਦਿਆ ਕਰ, ਨਹੀਂ ਮੇਰੇ ਵਾਲੀ ਨੇ ਪਤਾ ਕਿਹੜਾ ਗਾਣਾ ਗਾਉਣ ਲੱਗ ਜਾਣਾ, ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਕੁਛ ਨਹੀਂ ਕਾਲੇ ਰੰਗ ਦਾ ਯਾਰ ਬਣਨ ਲੱਗਾ। ਜਿਹੜਾ ਰੰਗ ਆ ਤਾਂ ਇੱਕੋ ਹੀ, ਦੋ ਹੀ ਬਣਾਏ ਵੇ ਆ ਪਰਮਾਤਮਾ ਦੇ। ਉਹ ਨਹੀਂ ਹੁਣ ਨਾ ਕਾਲਾ ਹੋਵੇ ਨਾ ਗੋਰਾ ਹੋਵੇ, ਉਹ ਤਾਂ ਉੱਥੇ ਹੀ ਰਹਿਣਾ। ਮੈਂ ਇੱਥੇ ਹੁਣ ਬੂਰੀ ਤਾਂ ਨਹੀਂ ਬੰਨ੍ਹੀ ਜਿਹੜੀ ਮੈਂ ਚੋ ਕੇ ਤੈਨੂੰ ਦੁੱਧ 'ਚ ਪੱਤੀ ਪਾ ਦਿਆਂ।
ਮੈਨੂੰ ਤਾਂ ਵੀ ਉਹਨੇ ਐਂ ਕਹਿਣ ਲੱਗ ਜਾਣਾ ਵੀ ਤੂੰ ਕਾਲਾ ਹੋ ਗਿਆ।
ਲੱਗ ਜਾ, ਕਹਿ ਦੇ, ਮੈਨੂੰ ਕਹੇ ਉਹ।
ਹੂੰ।
ਮਾਂ ਹੀ ਦਿੰਦੀ ਆ ਨਾ, ਮਾਂ ਨੂੰ ਕਹੇ।
ਨਹੀਂ, ਉਹ ਪੂਰਾ ਦੁੱਧ ਪਾ ਲਿਆ ਕਰ ਵਿੱਚ ਇਹਦੇ।
ਬੰਨ ਦਿਓ। ਨਹੀਂ, ਬੂਰੀ ਬੰਨ ਲਓ, ਚੋ ਕੇ ਮੌਜ ਨਾਲ ਦਿਆ ਕਰੂੰਗੀ ਕਿਲੋ ਦੁੱਧ ਚ ਪੱਤੀ।
ਚੋਈ ਵੀ ਨਹੀਂ ਜਾਣੀ, ਚੋਈ ਵੀ ਨਹੀਂ ਜਾਣੀ।
ਤੇ ਤੂੰ ਚੋ ਨਹੀਂ।
ਆ ਲੈ, ਤੇਰੇ ਤਾਂ ਮੁੱਛਾਂ ਚਿੱਟੀਆਂ ਆਉਣ ਲੱਗ ਗਈਆਂ। ਆ ਲੈ, ਮੋਚ ਨਾ ਲਾਵਾਂ।
ਨਾ, ਅੰਮ੍ਰਿਤ ਛਕਿਆ, ਮੋਚ ਨਾ ਲਾਵਾਂ, ਮੈਂ ਤਾਂ ਜੂਠੇ ਹੱਥਾਂ ਨਾਲ ਲਾ ਦੇਣੀਆਂ।
ਆ ਲੈ, ਚਿੱਟੀਆਂ ਆ ਗਈਆਂ ਤੇ ਮੁੱਛਾਂ। ਅੱਖਾਂ ਚੜੀਆਂ ਤੇ ਮੁੱਛਾਂ ਖੜੀਆਂ, ਰੱਖਦੇ ਆ ਸ਼ੌਂਕੀ ਸਰਦਾਰ ਨੀ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਕਾਲੇ ਕਾਲੇ ਵਾਲ ਉਦੋਂ ਮੇਰੇ ਸੀ ਵੇ ਜ਼ਾਲਮਾ। ਹੈ ਮੰਮੀ? ਹੈਂ? ਲੈ, ਬੁੜੀ ਹੋ ਗਈ ਹੁਣ ਤਾਂ ਮੰਮੀ।
ਹੋਣਾ ਹੀ ਆ ਬੁੜੀ ਹੁਣ। ਤਾਂ ਹੀ ਤਾਂ ਕਹਿੰਦੀ ਆ ਵਿਆਹ ਕਰਾ ਲਾ ਵੇ, ਛੇਤੀ ਵਿਆਹ ਕਰਾ ਲਾ ਜੇ ਦਿਖਾਉਣਾ ਕੁਛ ਮੈਨੂੰ। ਛੱਡ, ਤੇਰੇ ਕਰਮਾਂ ਚ ਸੁੱਖ ਨਹੀਂ। ਮੇਰੇ ਹੈ ਵੀ ਹੈ ਨਹੀਂ।
ਹਾਂ।
ਮੇਰੇ ਕਰਮਾਂ 'ਚ ਸੁੱਖ ਹੈ ਵੀ ਹੈ
ਕਿਉਂ, ਸੌਖੀ ਆ ਹੁਣ, ਸੌਖੀ ਲੈਣੀ ਆ, ਹੋਰ ਕੀ ਆ?
ਪਹਿਲਾਂ ਤੋਂ ਹੀ ਨਹੀਂ ਮੇਰੇ ਕਰਮਾਂ 'ਚ, ਜਿਹੜਾ ਮੈਂ ਪੇਕਿਆਂ ਦੇ ਘਰੇ ਸਰਦਾਰੀ ਕਰਿਆ ਹੀ ਕਰਿਆ ਹੀ।
ਸਰਦਾਰੀ ਉਹ ਹੁੰਦੀ ਵੀ ਪੇਕਿਆਂ ਦੇ ਘਰੇ ਆ ਅਸਲੀ ਕੁੜੀਆਂ ਦੀ, ਕਿ ਨਹੀਂ?
ਆਪਾਂ ਤਾਂ ਕਰਿਆ ਹੀ, ਬਹੁਤ ਸਰਦਾਰੀ ਕੀਤੀ ਆਪਾਂ ਤਾਂ।
ਹਾਂ।
ਆਪਾਂ ਤਾਂ ਬਹੁਤ ਸਰਦਾਰੀ ਕੀਤੀ ਆ।
ਪੜ੍ਹੀ ਤਾਂ ਹੈ ਨਹੀਂ।
ਚੱਲ ਪੜ੍ਹਨ ਨੂੰ ਕੀ ਆ, ਧੰਦੇ ਤਾਂ ਸਿੱਖੀ ਆ ਨਾ। ਆਹ ਧੰਦਿਆਂ ਦੇ ਅੱਜ ਕੱਲ੍ਹ ਲਾਂਭੇ ਮਿਲਦੇ ਆ।
ਹਾਂ।
ਮਿਲਦੇ ਕਿ ਨਹੀਂ ਮਿਲਦੇ?
ਹਾਂ, ਮਿਲਦੇ ਆ ਵੀ ਆ। ਫੇਰ? ਸਹੀ ਗੱਲ ਆ, ਕੰਮ ਨਹੀਂ ਕਰਨਾ ਆਉਂਦਾ ਕੁੜੀਆਂ ਨੂੰ।
ਫੇਰ ਤਾਂ ਉਹੀ ਤਾਂ ਫਿਰ ਜੇ ਪੜ੍ਹੀ ਨਹੀਂ ਤਾਂ ਧੰਦੇ ਤਾਂ ਸਾਰੇ ਜਾਣਦੀ ਆ।
ਇਹ ਗੱਲ ਤਾਂ ਹੈਗੀ ਆ, ਜਿਹੜੀਆਂ ਬਾਹਲੀਆਂ ਪੜ੍ਹ ਲਿਖ ਜਾਂਦੇ ਉਹ ਕੰਮ ਕੁੰਮ ਘੱਟ ਹੀ ਆਉਂਦੇ।
ਉਹਨਾਂ ਨੂੰ ਰੋਟੀ ਪਕਾਉਣੀ ਵੀ ਨਹੀਂ ਆਉਂਦੀ।
ਹਾਂ।
ਸਬਜ਼ੀ ਬਣਾਉਣੀ ਨਹੀਂ ਆਉਂਦੀ।
ਨਹੀਂ, ਵਿੱਚ ਤਾਂ ਆਉਂਦੀ ਆ ਬਈ ਕਈਆਂ ਨੂੰ।
ਜਾਂ ਜਿਹੜੀਆਂ ਮਾਵਾਂ ਸਿਖਾਉਣਗੀਆਂ ਉਹਨਾਂ ਨੂੰ ਆਜੂ, ਜਿਨ੍ਹਾਂ ਨੇ ਕਹਿਣਾ ਨਹੀਂ ਨਾ ਪੁੱਤ ਮੈਂ ਲਾਹੁੰਦੀ ਆ। ਮੈਂ ਤਾਂ ਆਪਦੀਆਂ ਧੀਆਂ ਨੂੰ ਕਿਹਾ ਨਹੀਂ ਵੀ ਮੈਂ ਪਕਾਉਣੀ ਆ। ਮੇਰੇ ਤਾਂ ਧੀਆਂ ਸਿੱਖੀਆਂ ਸਿਖਾਈਆਂ।
ਤੇਰੀ ਨੂੰਹ ਨੂੰ ਆਉਂਦਾ ਕੰਮ ਕਰਨਾ?
ਹਾਂ, ਮੇਰੀ ਨੂੰਹ ਨੂੰ ਵੀ ਆਉਂਦਾ।
ਲੈ।
ਨੂੰਹ ਦੀ ਮਾਂ ਨੇ ਬਥੇਰਾ ਕੁਛ ਸਿਖਾਇਆ ਉਹਨੂੰ।
ਵਾਹ ਵੀ, ਦੇਖ ਕਿਵੇਂ ਸਿਫਤਾਂ ਦੇ ਪੁਲ ਬੰਨ੍ਹੀ ਜਾਂਦੀ ਹੈ।
ਹਾਂ, ਬਥੇਰਾ ਕੁਛ ਸਿਖਾਇਆ ਉਹਨੂੰ।
ਕੀ ਸਿਖਾਇਆ ਮੈਨੂੰ ਦੱਸ, ਸੁਣਾ।
ਸਾਰਾ ਕੁਛ ਹੀ, ਸਬਜ਼ੀਆਂ, ਦਾਲਾਂ, ਰੋਟੀਆਂ, ਸਭ ਕੁਛ ਹੀ ਸਿਖਾਇਆ।
ਤੈਨੂੰ ਖਵਾਈ ਹੈ ਬਣਾ ਕੇ ਉਹਨੇ?
ਹਾਂ।
ਲੈ, ਊਂ ਹੀ ਨਾ ਗੱਪ ਮਾਰੀ ਜਾਈਂ।
ਮੈਂ ਤਾਂ ਖਾ ਕੇ ਆਈ ਹਾਂ ਉੱਥੇ, ਖੁਦ ਖਾ ਕੇ ਆਈ ਹਾਂ ਮੈਂ ਤਾਂ।
ਢਾਬੇ ਢੂਬੇ ਤਾਂ ਨਹੀਂ ਬਣਾ ਕੇ ਦੇ ਦਿੰਦੀ ਮੰਗਾ ਕੇ?
ਲੈ, ਢਾਬੇ ਤੇ ਕਿੱਥੇ ਮੰਗਾ ਲੂ? ਢਾਬਾ ਉਹਨਾਂ ਦੇ ਨੇੜੇ ਕਿੱਥੇ ਆ?
ਹੈਗਾ ਸੁਧਾਰ।
ਲਓ ਸੁਧਾਰ ਪਹਿਲਾਂ ਜਾਊ ਬੈਠਿਆਂ ਨੂੰ ਛੱਡ ਕੇ, ਫੇਰ ਉਹ ਲੈ ਕੇ ਜਾਊ।
ਕੀ ਪਤਾ ਪਹਿਲਾਂ ਹੀ ਲਿਆ ਕੇ ਮੰਗਾ ਕੇ ਰੱਖ ਲੈਂਦੀ ਹੋਵੇ। ਤੂੰ ਆਪਦੀ ਅੱਖੀਂ ਦੇਖੀ ਹੈ ਬਣਾਉਂਦੀ?
ਨਹੀਂ, ਵੇਖੀ ਤਾਂ ਹੈ ਨਹੀਂ ਮੈਂ।
ਫੇਰ ਢਾਬੇ ਤੋਂ ਹੀ ਮੰਗਾਉਂਦੀ ਆ ਫਿਰ ਉਹ।
ਹਾਂ, ਨਹੀਂ, ਢਾਬੇ ਤੋਂ ਮੰਗਾਉਂਦੀ, ਬਣਾਉਂਦੀ ਆ।
ਠੀਕ ਆ।
ਹਾਂ।
ਮੰਨ ਲੈਨੇ ਆ, ਚਲੋ।
ਜਦੋਂ ਪੰਜੇ ਧੀਆਂ ਜਾਣਦੀਆਂ ਸਭ ਕੁਛ, ਛੇਵੀਂ ਵੀ ਜਾਣਦੀ ਆ। ਛੇਵੀਂ ਵੀ ਜਾਣਦੀ ਆ ਸਭ ਕੁਛ।
Okay sir.
ਆ ਕਾਪੀ ਕੱਢੀ ਫਿਰਦੀ ਐ ਬੈਂਕ ਵਾਲੀ, ਕਿੱਥੇ ਜਾਣਾ?
ਬੈਂਕ 'ਚ ਪੈਸੇ ਜਮ੍ਹਾਂ ਕਰਾ।
ਉਹ ਲੈ, ਮੈਨੂੰ ਹੀ ਦੇ ਦੇ, ਮੈਂ ਸਮਾਨ ਲੈ ਕੇ ਆਉਣਾ, ਜਿਮ ਵਾਲਾ ਮੁੱਕ ਗਿਆ।
ਮੇਰੇ ਕੋਲ ਹੈ ਨਹੀਂ ਗੇ, ਮੈਂ ਤਾਂ ਜਮ੍ਹਾਂ ਕਰਾਉਣੇ ਆ।
ਦੇ ਦੇ।
ਨਾ।
ਮੈਨੂੰ ਦੇ ਦੇ ਥੋੜੇ ਜਿਹੇ।
ਹੈ ਨਹੀਂ ਗੇ।
ਦੇ ਦੇ ਯਾਰ, ਮੈਂ ਜਿਮ ਵਾਲਾ ਸਮਾਨ ਲਿਆਉਣਾ, ਮੁੱਕ ਗਿਆ।
ਇੰਨੀ ਤਾਂ ਮੱਝਾਂ ਦੀ ਖੁਰਾਕ ਨਹੀਂ ਜਿੰਨੀ ਤੇਰੀ ਖੁਰਾਕ ਆ। ਐ ਮੇਰਾ ਘਰ ਕਿੱਥੋਂ ਚੱਲ ਜੂਗਾ? ਘਰ ਪੂਰਾ ਨਹੀਂ ਨਾ ਮੇਰਾ ਹੋਣਾ। ਇਹ ਤਾਂ ਸਮਾਨ ਮੁੱਕਿਆ ਰਹਿੰਦਾ ਰੋਜ਼ ਹੀ, ਇੱਕ ਦੋ ਦਿਨ ਖਾ ਕੇ ਤੀਜੇ ਦਿਨ ਫੇਰ ਮੰਗਦਾ। ਮੈਥੋਂ ਇੰਨਾ ਨਹੀਂ ਮੈਂ ਝੱਲ ਸਕਦੀ।
ਉਹ ਦੇ ਦੇ।
ਨਾ, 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 ਮੈਂ ਝੱਲ ਹੀ ਨਹੀਂ ਸਕਦੀ ਇੰਨਾ ਖਰਚਾ। ਇੰਨਾ ਤਾਂ ਮੈਂ ਮੱਝ ਲਿਆ ਕੇ ਬੰਨ੍ਹ ਲੂੰ, ਉਹਨੂੰ ਪਾਉਂਗੀ ਤੇ ਨਾਲੇ 5-7 ਕਿਲੋ ਦੁੱਧ ਚੋਊਂਗੀ, 2 ਕਿਲੋ ਘਰੇ ਰੱਖੂੰ, 4 ਕਿਲੋ ਡੈਰੀ ਪਾਊਂ।
ਇਹ ਕੱਲਾ ਕੱਲਾ ਤੇਰਾ ਮੁੰਡਾ ਯਾਰ।
ਤੇ ਕੱਲਾ ਕੱਲਾ ਮੁੰਡਾ ਤਾਂ ਹੁਣ ਸਿਰ 'ਚ ਮਤਾ ਲਾ ਉਹਨੂੰ। ਕੱਲੇ ਕੱਲੇ ਮੁੰਡੇ ਨੂੰ।
ਹਾਂ।
ਸਾਰੇ ਲਾਡ ਪੂਰੇ ਕਰੀ ਜਾਂਦੀ, ਹਜੇ ਤੇ ਕੱਲਾ ਕੱਲਾ ਮੁੰਡਾ ਤੇਰਾ। ਕਿਹੜੀ ਚੀਜ਼ ਨਹੀਂ ਤੈਨੂੰ ਮਿਲਦੀ ਗੀ?
ਆਹ ਤੇ ਸਮਾਨ ਨਹੀਂ ਮਿਲਦਾ ਜਿਮ ਵਾਲਾ।
ਕਿਉਂ ਨਹੀਂ ਗਾ? ਸਭ ਕੁਝ ਲਿਆਉਣਾ।
ਮੈਂ ਕਿਤੇ ਚਿੱਟਾ ਪੀਣਾ, ਨਸ਼ਾ ਕਰਦਾ ਕੋਈ?
ਪੀਣਾ ਤੂੰ, ਚਿੱਟਾ ਪੀ ਕੇ ਛਿੱਤਰ ਖਾਣੇ ਆ।
ਮੈਂ ਤਾਂ ਆਪਦੀ ਸਿਹਤ ਵਾਲਾ ਸਮਾਨ ਲੈਣਾ।
ਸਿਹਤ ਨੂੰ ਤੇਰੀ ਵਧੀਆ ਸਿਹਤ ਆ ਤੇਰੀ।
ਹਾਂ, ਨਹੀਂ।
ਸਿਹਤ ਨੂੰ ਕੁਛ ਨਹੀਂ ਹੋਇਆਗਾ।
ਨਹੀਂ, ਮੇਰੇ ਘਰ ਵਾਲੀ ਕਹਿੰਦੀ ਲਿੱਸਾ ਹੋ ਗਿਆ ਤੂੰ।
ਕੋਈ ਨਹੀਂ, ਲਿੱਸਾ ਹੋ ਜਾਣ ਤੇ, ਘਰ ਵਾਲੀ ਮੋਟੀ ਹੋ ਗਈ ਆ।
ਹਾਂ ਲੈ।
ਆਹੋ, ਘਰ ਵਾਲੀ ਮੋਟੀ ਬਾਹਲੀ ਹੋ ਗਈ ਆ ਤੇ ਤੂੰ ਲਿੱਸਾ ਹੋ ਗਿਆ, ਤੇਰੇ ਘਰ ਵਾਲੀ ਆਂਹਦੀ ਆ।
ਦੇ ਦੇ।
ਫਿਰ ਉਹੀ ਤੇਰੇ ਘਰ ਵਾਲੀ ਨੇ ਕਹਿਣਾ ਇੰਨਾ ਰਿੱਛ ਵਰਗਾ ਬਣ ਗਿਆ।
ਚੱਲ ਮੈਨੂੰ 3000 ਹੀ ਦੇ ਦੇ, ਬਾਕੀ ਮੈਂ ਆਪਦੇ ਕੋਲੋਂ ਪਾ ਲੂੰਗਾ।
ਨਹੀਂ, ਨਹੀਂ।
ਚੱਲ ਫਿਰ ਤੂੰ ਮੈਨੂੰ ਐਂ ਕਰੀਂ, ਤੂੰ ਮੈਨੂੰ ਬਦਾਮ ਲੈ ਦੀਂ।
ਚੱਲ ਲੈ ਦੂੰ।
ਬਦਾਮ ਲੈ ਦੀਂ, ਪਤਾ ਕੀ ਲੈ ਦੀਂ ਮੈਨੂੰ? ਬਦਾਮ,
ਕਾਜੂ। ਬੁੜੇ ਨੂੰ ਲੈ ਕੇ ਦੇਣੇ ਆ, ਉਹ ਤਾਂ ਤੈਨੂੰ ਲੈ ਦੂੰ, ਬਸ ਸਾਰਿਆਂ ਦੇ ਇਹੀ।
ਮੈਂ ਇਕੱਲੇ ਬਦਾਮ ਨਹੀਂ ਨਾ ਲੈਣੇ, ਮੈਂ ਤਾਂ ਹੋਰ ਵੀ ਦੇਸੀ ਸਮਾਨ ਲੈਣਾ।
ਨਾ, ਨਾ, ਹੋਰ ਨਹੀਂ ਕੁਛ ਵੀ ਮਿਲਣਾ।
ਨਹੀਂ, ਫਿਰ ਐਂ ਨਾ ਕਰਿਆ ਕਰ ਯਾਰ ਤੂੰ।
ਨਾ, ਨਾ।
ਦੇਖ, ਬਦਾਮ, ਕਾਜੂ ਤੇ ਸੌਗੀਆਂ, ਹਾਂ, ਖਸਖਸ, ਹਾਂ, ਜਮੈਣ।
ਹਾਂ, ਜਮੈਣ ਬਹੁਤ ਪਈ ਆ ਘਰੇ, ਪੈਕਟ ਦੋ ਪਏ ਜਮੈਣ ਦੇ।
ਤੇ ਉਹ ਹੋਰ ਵੀ ਲੈਣਾ ਹਜੇ ਤਾਂ, ਸੁਣਦੀ ਤਾਂ ਹੈ ਨਹੀਂ, ਵਿੱਚ ਹੀ ਰਹਿ ਗਈ ਅੱਧੀ ਗੱਲ। ਚਾਰ ਤਰ੍ਹਾਂ ਦੇ ਮਗਜ।
ਹਾਂ।
ਤੇ ਇੱਕ ਉਹ ਹੁੰਦੀ ਆ ਆਪਣੇ, ਕੀ ਕਹਿੰਦੇ ਆ ਉਹਨੂੰ, ਜਿਹੜੀ ਡੱਕੇ ਜਿਹੇ ਦੇ ਉੱਤੇ ਹੁੰਦੀ ਆ, ਅੰਜੀਰ, ਅੰਜੀਰ।
ਉਹ ਕੀ ਜਿਹੜੀ ਡੱਕੇ ਤੇ ਹੁੰਦੀ ਹੈ ਤੇਰੀ ਮਾਂ?
ਉਹ ਡੱਕੇ ਤੇ ਹੁੰਦੀਆਂ ਐਡੀਆਂ ਐਡੀਆਂ ਫਾੜੀਆਂ, ਐਡੀਆਂ ਐਡੀਆਂ ਹੁੰਦੀਆਂ ਉਹਦੀਆਂ, ਅੰਜੀਰ ਕਹਿੰਦੇ ਆ ਉਹਨੂੰ। ਆਹ ਲੰਮੇ ਸਾਰੇ ਡੱਕੇ ਤੇ, ਜਿਵੇਂ ਸੰਤਰੇ ਦੀਆਂ ਫਾੜੀਆਂ ਨਹੀਂ ਹੁੰਦੀਆਂ, ਐਂ ਗੋਲ ਗੋਲ ਹੁੰਦੀ।
ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਸੁਣਿਆ ਹੀ ਤੇਥੋਂ ਅੱਜ।
ਇੰਨਾ ਸਮਾਨ ਲੈ ਦੀਂ ਬਸ ਮੈਨੂੰ।
ਨਾ, ਮੈਂ ਇੰਨਾ ਨਹੀਂ, ਮੈਂ ਤਾਂ ਬਦਾਮ ਲੈ ਲੂੰ ਕੱਲੇ।
ਕੱਲੇ ਬਦਾਮ ਤਾਂ ਮੈਂ ਵੀ ਲੈ ਲੂੰਗਾ, ਜਾਂ ਮੈਂ ਐਂ ਕਰੂੰ, ਮੈਂ ਕੱਲੇ ਬਦਾਮ ਲੈ ਲੂੰ, ਬਾਕੀ ਸਾਰਾ ਸਮਾਨ ਤੂੰ ਲੈ ਦੀਂ ਮੈਨੂੰ।
ਦੇਖੂੰਗੀ ਹਜੇ, ਜੇ ਪੈਸੇ ਫਿਰ ਮੇਰੇ ਪੈਸੇ ਘਟ ਜਾਣਗੇ ਮੇਰੇ।
ਉਹ 4000 ਦਾ ਹੀ ਆਉਣਾ।
ਨਹੀਂ, ਮੇਰੇ ਪੈਸੇ ਘਟ ਜਾਣਗੇ।
ਤੇਥੋਂ ਹੁਣ ਪੈਸੇ ਪਿਆਰੇ ਹੋ ਗਏ ਮੈਥੋਂ ਤੈਨੂੰ?
ਹਾਂ, ਨਹੀਂ, ਕਿਤੇ ਨਹੀਂ ਜਾਣਗੇ, ਜਮ੍ਹਾਂ ਕਰਾਉਣੇ ਆ ਭਰ ਕੇ, ਕੋਈ ਪ੍ਰੋਗਰਾਮ ਹੋਊ ਉਦੋਂ ਕਢਾ ਤਾਂ ਲਿਆਊਂ।
ਐਵੇਂ ਬਸ। ਕੋਈ ਨਾ, ਪ੍ਰੋਗਰਾਮ ਤੈਨੂੰ ਮੈਂ ਦੇ ਦੂੰ, ਉਦੋਂ ਮੇਰੇ ਕੋਲੇ ਆ ਜਾਣਗੇ। ਹੁਣ ਮੈਨੂੰ ਦੇ ਦੇ, ਮੇਰੇ ਕੋਲੇ ਹੈ ਨਹੀਂ ਗੇ ਹਜੇ।
ਚੱਲ ਚੰਗਾ।
ਹਾਂ, ਮੁੱਕਰ ਨਾ ਜਾਈਂ ਹੁਣ।
ਮੰਨ ਗਈ। ਦੋ ਚਾਰ ਪੰਪ ਮਾਰਨੇ, ਦੋ ਚਾਰ ਪੰਪ ਮਾਰਨੇ ਪੈਂਦੇ ਆ, ਫੇਰ ਗੱਲ ਬਣਦੀ ਆ। ਇਹ ਐਉਂ ਨਹੀਂ ਲੋਟ ਆਉਂਦੀ। ਬੀਬੀ ਅਮਰਜੀਤ ਕੌਰ, ਆ ਜਾਓ, ਚੱਲ ਗਏ, ਚਲੋ ਚਲੋ।